ਉਧਰ BJP ਦੇ ਵਿੱਚ ਸ਼ਾਮਿਲ ਹੋਏ ਨੇ ਰਣਜੀਤ ਸਿੰਘ ਗਿੱਲ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ ਤੇ ਬੀਤੇ ਦਿਨੀ ਅਕਾਲੀ ਦਲ ਨੂੰ ਛੱਡਿਆ ਸੀ ਉਹਨਾਂ ਨੇ। ਹਰਿਆਣਾ ਦੇ CM ਸੈਣੀ ਨੇ ਉਹਨਾਂ ਨੂੰ ਸ਼ਾਮਿਲ ਕਰਵਾਇਆ। ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਣ ਦੀ ਚਰਚਾ ਚੱਲ ਰਹੀ ਸੀ। ਪੰਜਾਬ ਦੇ ਬੜੇ ਵੱਡੇ ਬਿਲਡਰ ਨੇ ਰਣਜੀਤ ਗਿੱਲ ਤੇ ਗਿਲਕੋ ਕੰਪਨੀ ਦੇ ਮਾਲਿਕ ਵੀ ਦੱਸੇ ਜਾਂਦੇ ਨੇ ਤੇ ਹਰਿਆਣਾ ਦੇ CM ਨੇ ਇਹਨਾਂ ਨੂੰ BJP ਦੇ ਵਿੱਚ ਸ਼ਾਮਿਲ ਕਰਵਾਇਆ। ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਣ ਦੀਆਂ ਚਰਚਾਵਾਂ ਚੱਲ ਰਹੀਆਂ ਸੀਗੀਆਂ, ਪਰ ਹੁਣ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਉਹ BJP 'ਚ ਸ਼ਾਮਿਲ ਹੋ ਚੁੱਕੇ ਨੇ। ਗਿਲਕੋ ਕੰਪਨੀ ਦੇ ਮਾਲਿਕ ਦੱਸੇ ਜਾ ਰਹੇ ਨੇ ਰਣਜੀਤ ਸਿੰਘ। ਤਾਂ ਅਨਮੋਲ ਗੁਲਾਟੀ ਇਸ ਖਬਰ ਤੇ ਬਣੇ ਹੋਏ ਨੇ। ਅਨਮੋਲ, ਕੀ ਕੁਝ ਜਾਣਕਾਰੀ? ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਜਿਹੜੇ ਨੇ ਉਹ ਸ਼ਾਮਿਲ ਹੋ ਗਏ ਨੇ BJP ਦੇ ਵਿੱਚ। ਪਹਿਲਾਂ ਕਿਹਾ ਜਾ ਰਿਹਾ ਸੀ ਕਿ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ।
ਜੀ ਬਿਲਕੁਲ, ਦੇਖੋ ਕਿਉਂਕਿ ਹੁਣ ਤੋਂ ਕੁਝ ਦਿਨ ਪਹਿਲਾਂ ਹੀ ਜੋ ਕੀ ਹੈ ਰਿਜ਼ਾਈਨ ਦਿੱਤਾ ਗਿਆ ਸੀਗਾ ਰਣਜੀਤ ਸਿੰਘ ਗਿੱਲ ਹੋਰਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਤੋਂ, ਜਿਸ ਤੋਂ ਬਾਅਦ ਇਹ ਕਿਆਸਰਾਈਆਂ ਲਾਈ ਜਾ ਰਹੀਆਂ ਸੀਗੀਆਂ ਕਿ ਰਣਜੀਤ ਸਿੰਘ ਗਿੱਲ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਵੀ ਹੋ ਸਕਦੇ ਨੇ। ਲੇਕਿਨ ਕੱਲ ਜਿਸ ਤਰੀਕੇ ਨਾਲ BJP ਦੇ ਵਿੱਚ ਸ਼ਾਮਿਲ ਹੋਏ ਨੇ ਤਾਂ ਕੱਲ ਜੋ ਕੀ ਹੈ ਉਹਨਾਂ ਨੂੰ ਹਰਿਆਣਾ ਦੇ ਜਿਹੜੇ ਮੁੱਖ ਮੰਤਰੀ ਨੇ ਨਾਇਬ ਸੈਣੀ, ਉਹਨਾਂ ਵੱਲੋਂ ਜੋ ਕੀ ਹੈ ਸ਼ਾਮਿਲ ਕਰਵਾਇਆ ਗਿਆ। ਉਸ ਤੋਂ ਬਾਅਦ ਜਿਹੜੀ ਲਗਾਤਾਰ ਮਜੀਠੀਆ ਦੇ ਕੇਸ ਦੇ ਵਿੱਚ ਜੋ ਲਗਾਤਾਰ ਪੁੱਛਗਿੱਛ ਚੱਲ ਰਹੀ ਹੈ, ਉਸ ਦੇ ਵਿੱਚ ਕੁਝ ਕਨੈਕਸ਼ਨ ਜੋ ਕੀ ਹੈ ਉਹ ਸਾਹਮਣੇ ਆਇਆ ਰਣਜੀਤ ਸਿੰਘ ਗਿੱਲ ਦਾ ਮਜੀਠੀਆ ਦੇ ਨਾਲ। ਦੱਸਿਆ ਜਾ ਰਿਹਾ ਕਿ ਕੁਝ ਟ੍ਰਾਂਜੈਕਸ਼ਨਸ ਇਹੋ ਜਿਹੀ ਹੋਈਆਂ, ਵੱਡੇ ਲੈਣ ਦੇਣ ਹੋਏ ਆ ਰਣਜੀਤ ਸਿੰਘ ਗਿੱਲ ਤੇ ਬਿਕਰਮ ਸਿੰਘ ਮਜੀਠੀਆ ਦੇ ਵਿਚਕਾਰ, ਜਿਸ ਨੂੰ ਲੈ ਕੇ ਹੁਣ ਜੋ ਕਿ ਵਿਜੀਲੈਂਸ ਵੱਲੋਂ ਹੁਣ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਰਣਜੀਤ ਸਿੰਘ ਗਿੱਲ ਤੇ। ਰਣਜੀਤ ਸਿੰਘ ਗਿੱਲ ਦੇ ਜਿਹੜੇ ਸਾਰੇ ਠਿਕਾਣੇ ਨੇ ਉੱਥੇ ਹੁਣ ਰੇਡ ਕੀਤੀ ਜਾ ਰਹੀ ਹੈ। ਰਣਜੀਤ ਸਿੰਘ ਗਿੱਲ ਦੇ ਦਫ਼ਤਰ ਤੇ ਇਸ ਤੋਂ ਇਲਾਵਾ ਰਿਹਾਇਸ਼, ਤਮਾਮ ਜਗ੍ਹਾਵਾਂ ਤੇ ਜੋ ਕਿ ਵਿਜੀਲੈਂਸ ਦੀ ਟੀਮ ਇਸ ਵਕਤ ਪਹੁੰਚੀ ਹੋਈ ਹੈ ਤਾਂ ਰੇਡ ਜੋ ਕੀ ਹੈ ਉਹ ਕੰਡਕਟ ਕੀਤੀ ਜਾ ਰਹੀ ਹੈ।
ਜੀ ਅਨਮੋਲ, ਬਣੇ ਰਹੋ ਸਾਡੇ ਨਾਲ, ਤੁਸੀਂ ਅੱਗੇ ਵੀ ਜਾਣਕਾਰੀ ਤੁਹਾਡੇ ਕੋਲੋਂ ਲੈਂਦੇ ਰਵਾਂਗੇ। ਤਾਂ ਜਿਵੇਂ BJP ਦੇ ਵਿੱਚ ਰਣਜੀਤ ਸਿੰਘ ਗਿੱਲ ਨੂੰ ਸ਼ਾਮਿਲ ਕਰ ਲਿਆ ਗਿਆ ਹੈ, ਪਹਿਲਾਂ ਇਹ ਕਿਆਸ ਲਗਾਏ ਜਾ ਰਹੇ ਸੀਗੇ ਕਿ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ।
ਮੈਂ ਅੱਜ ਹੀ ਮੋਦੀ ਸਾਹਿਬ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਔਰ ਪੰਜਾਬ ਦੇ ਭਲੇ ਲਈ, ਪੰਜਾਬ ਦੀ ਤਰੱਕੀ ਲਈ ਮੈਂ ਅੱਜ BJP ਜੁਆਇਨ ਕੀਤੀ ਹੈ ਤੇ ਮੈਂ ਮੁੱਖ ਮੰਤਰੀ ਸਾਹਿਬ ਸ੍ਰੀ ਨਾਇਬ ਸਿੰਘ ਸੈਣੀ ਜੀ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਜੁਆਇਨ ਕਰਾਇਆ। ਸੋ ਅਸੀਂ ਹੁਣ ਰਲ ਕੇ ਕੰਮ ਕਰਾਂਗੇ ਔਰ ਪੰਜਾਬ ਦੇ ਵਿੱਚ ਤਾਂ ਕਿ BJP ਦੀ ਸਰਕਾਰ ਅਸੀਂ ਬਣਾ ਸਕੀਏ, ਕਿਉਂਕਿ ਜਿੰਨੇ ਵੀ BJP ਦੇ ਜਿੱਥੇ ਸਟੇਟਾਂ 'ਚ ਸਰਕਾਰ ਹੈ ਉਹ ਬਹੁਤ ਅੱਗੇ ਲੰਘ ਗਏ ਨੇ ਸਟੇਟ ਤੇ ਸਾਡਾ ਪੰਜਾਬ ਬਹੁਤ ਪਛੜ ਗਿਆ। ਸੋ ਅਸੀਂ ਵੀ ਚਾਹੁੰਦੇ ਵੀ ਅਸੀਂ ਸਾਰੇ ਰਲ ਕੇ ਮਿਹਨਤ ਕਰੀਏ ਤੇ ਪੰਜਾਬ 'ਚ BJP ਦੀ ਸਰਕਾਰ ਬਣਾ ਕੇ ਤੇ ਅਸੀਂ ਪੰਜਾਬ ਨੂੰ ਤਰੱਕੀ ਦੀ ਲੀਹ 'ਤੇ ਲੈ।
हमारे रणजीत गिल साहब जी ने ਅੱਜ भारतीय जनता पार्टी, प्रधानमंत्री नरेंद्र मोदी जी ਨੀਤੀਆਂ ਨੂੰ ਉਹਨਾਂ ਨੂੰ ਦੇਖਤੇ ਹੋਏ ਅੱਜ ਪਾਰਟੀ को ज्वाइन ਕੀਤਾ ਹੈ। ਮੈਂ ਇਹਨਾਂ ਦਾ ਪਾਰਟੀ ਵਿੱਚ ਸ਼ਾਮਿਲ ਹੋਣ ਲਈ दिल ते धन्यवाद भी करता, इनका स्वागत भी करता और मुझे पूरा विश्वास भी है कि गिल साहब एक बड़े प्रतिष्ठित व्यक्ति हैं, इनका बड़ा दायरा है और लोगों में एक अच्छा रसूख है और उस रसूख का भारतीय जनता पार्टी को भी लाभ मिलेगा आने वाले समय के अंदर, क्योंकि पंजाब के अंदर जो स्थितियां बनी है, मैं ये मानता हूं क्योंकि लगातार पंजाब के लोग ਵੋਟ तो ਦਿੰਦੇ ਰਹੇ ਨੇ, ਪਰੰਤੂ ਜੋ ਪੰਜਾਬ ਦੇ ਲੋਕਾਂ ਨੂੰ ਅਪੇਖਾਏਂ ਹੁੰਦੀ ਸੀ, वो अपेक्षाएं पूरी नहीं हुई है, क्योंकि जिस प्रकार से आम आदमी ने भी बड़े सजग आँख दिखाते और सजग आँख दिखा करके ਵੋਟਾਂ तो ले ली हैं, परंतु पंजाब ਦੇ ਆਵਾਮ, पंजाब की जनता, ਉਹਨਾਂ ਦੀ ਅਪੇਖਾਵਾਂ ਦੇ ਉੱਪਰ ਇਹ ਸਰਕਾਰ ਪੂਰੀ ਨਹੀਂ ਉਤਰੀ और पंजाब लगातार वो पिछड़ रहा है, क्योंकि गलत नीतियों के कारण। ਅੱਜ नरेंद्र मोदी जी के नेतृत्व में ਦੇਸ਼ ਸਾਡਾ ਕਿੰਨੇ ਉੱਚੇ ਥਾਂ ਤੇ ਪਹੁੰਚਾ ਹੈ। ਅੱਜ अगर हम देखते हैं कि ਅੱਜ रोड ਦਾ नेटवर्क है, चाहे आप एयर कनेक्टिविटी का देखते हैं या कहीं हेल्थ को लेकर के देखते हैं या एजुकेशन को लेकर के, ਜੋ ਨਰਿੰਦਰ ਮੋਦੀ ਜੀ ਦੀ ਨੀਤੀਆਂ ਨੇ, ਅੱਜ ਸਾਡਾ ਭਾਰਤ ਦੁਨੀਆ ਵਿੱਚ ਇੱਕ ਬੜੇ ਥਾਂ ਤੇ ਚਮਕ रहा है। इन 11 वर्षों में मोदी जी के नेतृत्व में देश चौथे स्थान के ऊपर आर्थिक रूप से एक शक्ति के रूप में उभर करके सामने खड़ा हुआ है और ਰਣਜੀਤ ਗਿੱਲ ਸਾਹਿਬ ਅੱਜ ਮੋਦੀ ਜੀ ਦੀ उन ਨੀਤੀਆਂ ਨੂੰ ਸਮਰਥਨ ਕਰਦੇ ਹੋ ਕਿ ਪੰਜਾਬ ਵੀ आगे बढ़े, पीछे ना रहे, तो उन्होंने लेकर के ਅੱਜ ਪਾਰਟੀ ਨੂੰ ज्वाइन ਕੀਤਾ है। हम भी देखते हैं क्योंकि पड़ोसी राज्य है, पड़ोसी राज्य के नाते यहाँ ਕਿਸਾਨਾਂ ਦੀ ਜੋ ਉਹਨਾਂ ਦੇ ਲਾਭ ਹੈ, ਕਿਸਾਨ ਦੀ ਫਸਲ ਦੀ ਗੱਲ ਕਰ ਲੀਜੀਏ, ਚਾਹੇ ਕਿਸਾਨ ਦੇ ਮੁਆਵਜ਼ੇ ਦੀ ਗੱਲ ਕਰ ਲੀਜੀਏ, ਸਾਡੀ ਸਰਕਾਰ ਹਰਿਆਣਾ ਵਿੱਚ ਆਦਰਨੀय ਮੋਦੀ ਜੀ ਦੇ ਸਾਥ ਮਿਲ ਕਰਕੇ ਜਿਸ ਪ੍ਰਕਾਰ ਸੇ ਉਹਨਾਂ ਦੇ ਖਾਤੋਂ ਵਿੱਚ ਡਾਇਰੈਕਟ ਮੁਆਵਜ਼ਾ ਪਹੁੰਚਾਉਣ ਦਾ ਕੰਮ ਕਰ ਰਹੀ ਹੈ।
ਉਧਰ ਮੋਹਾਲੀ ਦੇ ਵਿੱਚ ਸਿਆਸਤਦਾਨ ਤੇ ਵੱਡੇ ਕੋਲੋਨਾਈਜ਼ਰ ਰਣਜੀਤ ਸਿੰਘ ਗਿੱਲ ਦੇ ਘਰ ਤੇ ਵਿਜੀਲੈਂਸ ਬਿਊਰੋ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਰੇਡ ਉਹਨਾਂ ਦੇ ਮੋਹਾਲੀ ਸਥਿਤ ਨਿਵਾਸ ਤੇ ਪਈ, ਜਿਸ ਦੌਰਾਨ ਵਿਜੀਲੈਂਸ ਦੀ ਟੀਮ ਨੇ ਕਈ ਘੰਟਿਆਂ ਤੱਕ ਤਲਾਸ਼ੀ ਲਈ ਹੈ। ਵਿਜੀਲੈਂਸ ਦੇ ਵੱਲੋਂ ਕੀਤੀ ਗਈ ਇਹ ਕਾਰਵਾਈ ਕਈ ਆਰਥਿਕ ਗੜਬੜੀਆਂ ਤੇ ਸੰਭਾਵਿਤ ਭ੍ਰਿਸ਼ਟਾਚਾਰ ਦੇ ਨਾਲ ਜੋੜੀਆਂ ਜਾ ਰਹੀਆਂ ਨੇ। ਹਾਲਾਂਕਿ ਅਧਿਕਾਰਿਕ ਤੌਰ ਤੇ ਰੇਡ ਦੀ ਵਜ੍ਹਾ ਬਾਰੇ ਹਾਲੇ ਤੱਕ ਕੋਈ ਵੀ ਪੁਸ਼ਟੀ ਨਹੀਂ ਹੋਈ ਹੈ। ਸੂਤਰਾਂ ਮੁਤਾਬਕ ਵਿਜੀਲੈਂਸ ਦੇ ਵੱਲੋਂ ਰਣਜੀਤ ਸਿੰਘ ਗਿੱਲ ਦੀ ਜਾਇਦਾਦ, ਬੈਂਕ ਅਕਾਊਂਟਸ ਤੇ ਕਈ ਦਸਤਾਵੇਜ਼ ਦੀ ਜਾਂਚ ਕੀਤੀ ਜਾ ਰਹੀ ਹੈ। ਰੇਡ ਦੌਰਾਨ ਉਹਨਾਂ ਦੇ ਕੋਲੋਨਾਈਜ਼ਿੰਗ ਕਾਰੋਬਾਰ ਦੇ ਨਾਲ ਜੁੜੀਆਂ ਫਾਈਲਾਂ ਵੀ ਖੰਗਾਲੀਆਂ ਜਾ ਰਹੀਆਂ ਨੇ। ਇਸ ਮਾਮਲੇ ਤੇ ਵਿਜੀਲੈਂਸ ਦੇ ਵੱਲੋਂ ਜਲਦ ਹੀ ਅਧਿਕਾਰਿਕ ਬਿਆਨ ਵੀ ਜਾਰੀ ਕੀਤਾ ਜਾ ਸਕਦਾ ਹੈ। ਤਾਂ ਰਣਜੀਤ ਸਿੰਘ ਗਿੱਲ ਜੋ ਕਿ BJP ਦੇ ਵਿੱਚ ਸ਼ਾਮਿਲ ਹੋਏ ਨੇ, ਉਹਨਾਂ ਦੇ ਘਰ ਤੇ ਰੇਡ ਹੋ ਰਹੀ ਹੈ। ਅਨਮੋਲ ਇਸ ਖਬਰ ਤੇ ਬਣੇ ਹੋਏ ਨੇ। ਅਨਮੋਲ, ਕੀ ਕੁਝ ਜਾਣਕਾਰੀ? BJP ਦੇ ਵਿੱਚ ਸ਼ਾਮਿਲ ਹੋਏ, ਉਸ ਤੋਂ ਬਾਅਦ ਅੱਜ ਤੜਕੇ ਸਵੇਰੇ ਉਹਨਾਂ ਦੇ ਘਰ ਤੇ ਰੇਡ ਪੈ ਗਈ ਹੈ, ਭ੍ਰਿਸ਼ਟਾਚਾਰ ਦੇ ਵੀ ਦੋਸ਼ ਲੱਗ ਰਹੇ ਨੇ। ਇਸ ਬਾਰੇ ਕੋਈ ਅਫੀਸ਼ੀਅਲ ਸਟੇਟਮੈਂਟ ਹੁਣ ਤੱਕ ਸਾਹਮਣੇ ਆਇਆ?
ਬਿਲਕੁਲ, ਦੇਖੋ, ਕਿਉਂਕਿ ਰੇਡ ਜ਼ਰੂਰ ਕੀਤੀ ਜਾ ਰਹੀ ਹੈ ਤੇ ਕੋਈ ਅਫੀਸ਼ੀਅਲ ਸਟੇਟਮੈਂਟ ਜਾਂ ਫਿਰ ਕੋਈ ਔਪਚਾਰਿਕ ਪੁਸ਼ਟੀ ਜੋ ਕੀ ਹੈ ਉਹ ਹਜੇ ਤੱਕ ਜੋ ਕੀ ਹੈ ਵਿਜੀਲੈਂਸ ਵਿਭਾਗ ਵੱਲੋਂ ਨਹੀਂ ਕੀਤੀ ਗਈ। ਦੱਸਿਆ ਜਾ ਰਿਹਾ ਸੂਤਰਾਂ ਦੇ ਹਵਾਲੇ ਤੋਂ ਕਿ ਵਿਕਰਮ ਸਿੰਘ ਮਜੀਠੀਆ ਦੇ ਨਾਲ ਸੰਬੰਧ ਦੱਸੇ ਜਾ ਰਹੇ ਆ। ਵਿਕਰਮ ਸਿੰਘ ਮਜੀਠੀਆ ਦੇ ਨਾਲ ਕੁਝ ਡੀਲਸ ਇਹੋ ਜਿਹੀ ਹੋਈਆਂ ਨੇ ਜਿਸ ਨੂੰ ਲੈ ਕੇ ਇਹ ਰੇਡ ਜੋ ਕੀ ਹੈ ਉਹ ਵਿਜੀਲੈਂਸ ਵੱਲੋਂ ਕੀਤੀ ਜਾ ਰਹੀ ਹੈ। ਹੁਣ ਜੋ ਕੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਦੇਖਣਾ ਹੋਵੇਗਾ ਕਿ ਕਿਆ ਕੁਝ ਰਿਕਵਰੀ ਜੋ ਕੀ ਹੈ ਉਹ ਵਿਜੀਲੈਂਸ ਵੱਲੋਂ ਕੀਤੀ ਜਾਂਦੀ ਹੈ, ਕਿਉਂਕਿ ਇਸ ਮਾਮਲੇ ਦੇ ਵਿੱਚ ਰਣਜੀਤ ਸਿੰਘ ਗਿੱਲ ਜੋ ਕਿ ਇੱਕ ਬਹੁਤ ਵੱਡੇ ਕੋਲੋਨਾਈਜ਼ਰ ਨੇ, ਬਹੁਤ ਵੱਡੇ ਪੋਲੀਟੀਸ਼ੀਅਨ ਨੇ, ਉਹਨਾਂ ਲਈ ਘਰ ਤੇ ਦਫ਼ਤਰ ਤੇ ਬਾਹਰ ਜੋ ਕੀ ਹੈ ਤਮਾਮ ਥਾਵਾਂ ਤੇ ਰੇਡ ਇਸ ਵਕਤ ਵਿਜੀਲੈਂਸ ਵੱਲੋਂ ਕੀਤੀ ਜਾ ਰਹੀ ਹੈ।
ਜੀ, ਤੇ ਇਹ ਕਿੰਨੇ ਵਜੇ ਅਨਮੋਲ ਰੇਡ ਸ਼ੁਰੂ ਹੋਈ? ਅਚਾਨਕ ਇਸ ਤਰੀਕੇ ਦੀ ਰੇਡ ਸ਼ੁਰੂ ਹੋਈ ਹੈ? ਪਹਿਲਾਂ ਤੋਂ ਉਹਨਾਂ ਨੂੰ ਕੋਈ ਇਨਫੋਰਮੇਸ਼ਨ ਦਿੱਤੀ ਗਈ ਸੀਗੀ ਕਿ ਅੱਜ ਉਹਨਾਂ ਦੇ ਘਰ ਰੇਡ ਪੈਣੀ ਹੈ? ਕਿਉਂਕਿ ਹਰ ਵਾਰੀ ਦੇਖਿਆ ਜਾਂਦਾ ਹੈ ਕਿ ਜਿਹੜੇ ਵੀ ਸਿਆਸਤਦਾਨਾਂ ਦੇ ਘਰ ਰੇਡ ਪੈਂਦੀ, ਹਰ ਵਾਰ ਉਹ ਇਸੇ ਗੱਲ ਦਾ ਵਿਰੋਧ ਕਰਦੇ ਨੇ ਕਿ ਕੋਈ ਇਨਫੋਰਮੇਸ਼ਨ ਪਹਿਲਾਂ ਤੋਂ ਨਹੀਂ ਦਿੱਤੀ ਜਾਂਦੀ ਤੇ ਅਚਾਨਕ ਹੀ ਰੇਡ ਕਰ ਲਿੱਤੀ ਜਾਂਦੀ ਹੈ।
ਪੁਸ਼ਪਾ, ਜੇਕਰ ਗੱਲ ਕੀਤੀ ਜਾਵੇ ਵਿਜੀਲੈਂਸ ਦੀ ਤਾਂ ਵਿਜੀਲੈਂਸ ਵੱਲੋਂ ਕੋਈ ਪ੍ਰਾਇਰ ਇਨਫੋਰਮੇਸ਼ਨ ਕਦੇ ਨਹੀਂ ਦਿੱਤੀ ਜਾਂਦੀ।
ਜੀ
ਵਿਜੀਲੈਂਸ ਵੱਲੋਂ ਸਿੱਧੇ ਜਾ ਕੇ ਰੇਡ ਕੀਤੀ ਜਾਂਦੀ ਹੈ। ਅੱਜ ਵੀ ਜੋ ਕੀ ਹੈ ਹਰ ਵਾਰ ਦੀ ਤਰ੍ਹਾਂ ਅਰਲੀ ਮਾਰਨਿੰਗ ਵਿਜੀਲੈਂਸ ਦੀ ਟੀਮਸ ਉੱਥੇ ਪਹੁੰਚੀ ਤੇ ਉਹਨਾਂ ਵੱਲੋਂ ਰੇਡ ਜੋ ਕੀ ਹੈ ਕੰਡਕਟ ਕਰ ਦਿੱਤੀ ਗਈ। ਤਮਾਮ ਜੋ ਫੋਨਸ ਨੇ ਉਹ ਉਹਨਾਂ ਦੇ ਲੈ ਲਏ ਗਏ ਨੇ। ਕਿਸੇ ਤਰੀਕੇ ਦਾ ਸੰਪਰਕ ਜੋ ਕੀ ਹੈ ਉਹ ਬਾਹਰ ਲੋਕਾਂ ਨਾਲ ਨਹੀਂ ਜੋ ਕਿ ਉਹਨਾਂ ਨੂੰ ਕਰਨ ਦਿੱਤਾ ਜਾ ਰਿਹਾ।
ਠੀਕ ਹੈ ਅਨਮੋਲ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ।
ਰਣਜੀਤ ਸਿੰਘ ਗਿੱਲ ਦੇ ਘਰ ਦੇ ਉੱਤੇ ਵਿਜੀਲੈਂਸ ਦੀ ਪਈ ਰੇਡ ਨੂੰ ਲੈ ਕੇ ਜਿੰਨਾ ਰੌਲਾ ਪਾਇਆ ਜਾ ਰਿਹਾ, ਉਹ ਤਾਂ ਕਈ ਹੋਰ ਸਵਾਲਾਂ ਨੂੰ ਖੜੇ ਕਰ ਰਿਹਾ। ਭਾਜਪਾ ਦੇ ਪ੍ਰਧਾਨ ਤੇ ਜਿਹੜੇ ਕਾਰਜਕਾਰੀ ਪ੍ਰਧਾਨ ਲਾਏ ਨੇ, ਉਹਨਾਂ ਦਾ ਵੀ ਇੰਤਜ਼ਾਰ ਨਹੀਂ ਕੀਤਾ ਗਿਆ। ਏਡੀ ਕਿਹੜੀ ਕਾਹਲੀ ਪੈ ਗਈ ਸੀਗੀ ਕਿ ਹਰਿਆਣੇ ਦੇ ਮੁੱਖ ਮੰਤਰੀ ਨੂੰ, ਰਣਜੀਤ ਸਿੰਘ ਗਿੱਲ ਹੋਰਾਂ ਨੂੰ ਦੇਰ ਰਾਤ ਪਾਰਟੀ ਦੇ ਵਿੱਚ ਸ਼ਾਮਲ ਕਰਾਉਣਾ ਪਿਆ? ਅਜੇ ਕੁਝ ਦਿਨ ਤਾਂ ਲੰਘੇ ਆ ਜਦੋਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਹਾਅ ਦਾ ਨਾਅਰਾ ਮਾਰਿਆ। ਕਿਹਦੇ ਵਾਸਤੇ? ਉਸ ਵਿਅਕਤੀ ਦੇ ਵਾਸਤੇ ਜਿਹਨੇ 7 ਤੋਂ 17 ਦੇ ਦੌਰਾਨ ਪੰਜਾਬ ਦੇ ਵਿੱਚ ਚਿੱਟੇ ਦੇ ਨਾਲ ਉਹ ਤਬਾਹੀ ਮਚਾਈ ਕਿ ਸਾਡੀ ਇੱਕ ਪੂਰੀ ਦੀ ਪੂਰੀ ਜਨਰੇਸ਼ਨ ਜਿਹੜੀ ਸੀ ਉਹਦੇ ਵਿੱਚ ਖੱਪ ਗਈ। ਕਿਸ ਕਿਸਮ ਦੀਆਂ ਬੇਨਿਯਮੀਆਂ ਹੋਈਆਂ, ਉਦੋਂ ਭਾਰਤੀ ਜਨਤਾ ਪਾਰਟੀ ਨਾਲ ਹੀ ਤਾਂ ਭਾਈਵਾਲ ਸੀ। ਅਸਲ ਦੇ ਵਿੱਚ ਰੌਲਾ ਇਹ ਹੈ ਕਿ ਈਡੀ ਦੀ ਜਾਂਚ ਰੋਕੀ ਗਈ।
ਇਹ ਗੱਲਾਂ ਬਹੁਤ ਵਾਰੀ ਸਾਹਮਣੇ ਆ ਚੁੱਕੀਆਂ ਨੇ। ਈਡੀ ਦੇ ਸਾਬਕਾ ਡਾਇਰੈਕਟਰ ਨੇ ਓਪਨਲੀ ਇਹ ਗੱਲ ਕਹੀ ਹੈ ਕਿ ਮੈਨੂੰ ਜਾਂਚ ਨਹੀਂ ਕਰਨ ਦਿੱਤੀ ਗਈ, ਇੱਕ ਆਫੀਸਰ ਸਾਹਮਣੇ ਬਿਠਾ ਦਿੱਤਾ ਗਿਆ ਸੀ। ਜੇ ਮਜੀਠੀਆ ਦੀ ਗੱਲ ਆਈ ਤੇ ਕੈਪਟਨ ਅਮਰਿੰਦਰ ਸਿੰਘ ਹੋਰੀਂ ਨਿਕਲ ਕੇ ਆ ਗਏ। ਜੇ ਹੁਣ ਉਹ ਤਾਰਾਂ ਜਿਹੜੀਆਂ ਟ੍ਰਾਂਜੈਕਸ਼ਨ ਦੀਆਂ ਰਣਜੀਤ ਸਿੰਘ ਗਿੱਲ ਵੱਲ ਨੂੰ ਤੁਰੀਆਂ ਤੇ ਭਾਰਤੀ ਜਨਤਾ ਪਾਰਟੀ ਨਾਲ ਦੀ ਨਾਲ ਉਹਦੇ ਹੱਕ ਦੇ ਵਿੱਚ ਆ ਕੇ ਭੁਗਤਣ ਲੱਗੀ। ਇਹ ਮੇਲ ਤੇ ਸੁਮੇਲ, ਇਹ ਗੱਠਜੋੜ ਜਿਹੜਾ ਇਹ ਕਿਹੋ ਜਿਹਾ, ਕਿੰਨਾ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ? ਸਵਾਲ ਇਸ ਵੇਲੇ ਇਹ ਬਣਦੇ।